ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕੁਝ ਕਮੈਂਟ ਆਇਆ ਵੀਰਾਂ ਭਰਾਵਾਂ ਦੇ, ਉਹਨਾਂ ਕਮੈਂਟਾਂ ਦੇ ਆਪਾਂ ਜਵਾਬ ਦੇਵਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ। ਕਮੈਂਟਾਂ ਦੇ ਜਵਾਬ ਦੇਣ ਤੋਂ ਪਹਿਲਾਂ ਆਪਾਂ ਗੱਲ ਕਰ ਲਾਂਗੇ ਅਪਾਇੰਟਮੈਂਟਾਂ ਬਾਰੇ। ਅਪਾਇੰਟਮੈਂਟਾਂ ਬਾਰੇ ਹਾਲੇ ਕੋਈ ਵੀ update ਨਹੀਂ ਆਈ ਕਿ ਕਦੋਂ ਮਤਲਬ ਕਿ ਆਪਾਂ ਨੂੰ ਜਿਨ੍ਹਾਂ ਦੀ ਰਿਜੈਕਟ ਹੋਈਆਂ ਵਾ ਉਹ ਕੀ ਕਰਨ ਹੁਣ। ਹਾਲੇ ਕੋਈ ਵੀ ਇਹਦੇ ਵੱਲ update ਨਹੀਂ ਆਈ, ਸਰਕਾਰ ਮਤਲਬ ਕਿ ਮੇਨ ਅੰਬੈਸੀ ਵੱਲੋਂ ਕੋਈ update ਨਹੀਂ ਆਈ, ਵੀ ਐਫ ਐਸ ਵਾਲਿਆਂ ਵੱਲੋਂ ਕੋਈ update ਨਹੀਂ ਆਈ। ਜਦੋਂ ਉਹਨਾਂ ਵੱਲੋਂ ਕੋਈ update ਆਊਗੀ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਦੱਸ ਦੇਵਾਂਗੇ। ਹਾਲੇ ਤੱਕ ਪਰ ਕੋਈ ਨਹੀਂ update ਆਈ। ਹੁਣ ਆਪਾਂ ਗੱਲ ਕਰਦੇ ਹਾਂ ਕਮੈਂਟਾਂ ਬਾਰੇ। ਕੁਝ ਕਮੈਂਟ ਆਏ ਸੀ ਵੀਰਾਂ ਭਰਾਵਾਂ ਦੇ, ਉਹਨਾਂ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਵੀਰ ਦਾ ਮੈਸੇਜ ਆਇਆ ਵਾ, ਬਾਈ ਇਮੀਗ੍ਰੇਸ਼ਨ ਦੋ ਹਜ਼ਾਰ ਪੱਚੀ 'ਚ ਕਦੋਂ ਓਪਨ ਹੋਣੀ ਹੈ, ਕਲਿੱਕ ਡੇਟ ਕੀ ਵਾ? ਵੀਰੇ ਹਾਲੇ ਕਲਿੱਕ ਡੇਟ ਸਿਲੈਕਟ ਨਹੀਂ ਹੋਈ, ਕਲਿੱਕ ਡੇਟ ਗਾਂਹ ਪਿਛਾਂਹ ਵੀ ਹੋ ਸਕਦੀ ਹੈ। ਇਸ ਕਰਕੇ ਜਿਹੜੀ ਕਲਿੱਕ ਡੇਟ ਹੈ ਹਾਲੇ ਸਿਲੈਕਟ ਨਹੀਂ ਕੀਤੀ। ਉਹ ਜਦੋਂ ਪੰਜੀ ਦੋ ਹਜ਼ਾਰ ਪੰਜੀ ਵਿੱਚ ਹੀ ਜਿਹੜੀ ਕਲਿੱਕ ਡੇਟ ਆਊਗੀ, ਉਹ ਜਾਂ ਉਹਦੇ ਦੋ ਹਜ਼ਾਰ ਚੌਵੀ ਦੀ ਲਾਸਟ 'ਤੇ ਆਊਗੀ ਤੇ ਜਾਂ ਦੋ ਹਜ਼ਾਰ ਪੰਜੀ 'ਚ ਜਿਹੜੀ ਆ ਕਲਿੱਕ ਡੇਟ ਆਊਗੀ। ਉਸ ਤੋਂ ਪਹਿਲਾਂ ਜਿਹੜੀ ਕਲਿੱਕ ਡੇਟ ਆ ਉਹ ਪਰ ਆਈ ਵੀ, ਜੇ ਮੰਨ ਲਓ ਆਪਾਂ ਕਹੀਏ ਕੋਈ ਆਈ ਵੀ ਹੋਊਗੀ, ਪਰ ਉਹ ਚੇਂਜ ਹੋ ਸਕਦੀ ਆ। ਹਾਲੇ ਆਪਾਂ ਇਸ ਕਰਕੇ ਕਹਿੰਦੇ ਕਨਫਰਮ ਕਲਿੱਕ ਡੇਟ ਜਿਹੜੀ ਆ ਉਹ ਆਊਗੀ ਚੌਵੀ ਦੇ ਲਾਸਟ 'ਤੇ ਜਾਂ ਦੋ ਹਜ਼ਾਰ ਪੰਜੀ ਦੇ ਵਿੱਚ ਪਹਿਲੇ ਦੂਜੇ ਮਹੀਨੇ ਵਿੱਚ। ਉਸ ਤੋਂ ਬਾਅਦ ਅਗਲਾ ਵੀਰ ਦਾ ਮੈਸੇਜ, ਸਰ ਮੇਰੇ ਪਾਸਪੋਰਟ ਦੁਬਾਰਾ ਦੁਬਾਰਾ ਕੀ ਆ ਇੰਡੀਆ ਬਨ बनवाना है, इंडिया जाना पड़ेगा, नौ मंथ वाले पेपर मैं ITALY में हूँ, पेपर नहीं है, पासपोर्ट वैलिड है दो हज़ार अट्ठाईस तक, ਪਲੀਜ਼ ਦੱਸਿਓ। ਵੀਰੇ ਜੇਕਰ ਤੁਹਾਨੂੰ ਦੋ ਹਜ਼ਾਰ ਅਠਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਡਾਕੂਮੈਂਟ ਮਿਲ ਜਾਂਦੇ ਆ, ਤੁਹਾਨੂੰ ਮਤਲਬ ਕਿ ਕਾਰਡ ਮਿਲ ਜਾਂਦਾ, ਪਰਮੇਸੋ ਦੀ ਸੋਜੋਰਨੋ ਮਿਲ ਜਾਂਦੀ ਆ, ਫਿਰ ਤਾਂ ਤੁਸੀਂ ਇੱਥੇ ਰੀਨਿਊ ਕਰਾ ਸਕਦੇ ਜੇ ਪਾਸਪੋਰਟ। ਜੇਕਰ ਤੁਸੀਂ ਇੰਡੀਆ ਚੱਲ ਗਏ ਬਿਨਾਂ ਡਾਕੂਮੈਂਟਾਂ ਤੋਂ, ਬਾਅਦ 'ਚ ਤੁਸੀਂ ਉੱਥੋਂ ਵਾਪਸ ਨਹੀਂ ਆ ਸਕਦੇ। ਇਸ ਕਰਕੇ ਮੈਂ ਤੁਹਾਨੂੰ ਇਹੋ ਸਲਾਹ ਦਊਂਗਾ ਕਿ ਜੇਕਰ ਤੁਹਾਡਾ ਜਿਹੜਾ ਪਾਸਪੋਰਟ ਦੋ ਹਜ਼ਾਰ ਅਠਾਈ ਤੱਕ ਹਾਲੇ ਹੈਗਾ ਵਾ, ਹਾਲੇ ਦੋ ਹਜ਼ਾਰ ਚੌਵੀ ਚੱਲਣ ਦਿਆ ਵਾ, ਪੰਜੀ ਸ਼ੁਰੂ ਹੋਣਾ ਹਾਲੇ, ਇਸ ਕਰਕੇ ਵੇਟ ਕਰੋ। ਜੇਕਰ ਤੁਹਾਡੇ ਪੇਪਰ ਬਣ ਜਾਂਦੇ ਆ, ਫਿਰ ਤੁਸੀਂ ਪੇਪਰਾਂ ਦੀ ਇੰਡੀਆ ਜਾ ਕੇ ਕਰਾ ਲਓ ਰੀਨਿਊ, ਤੇ ਜੇ ਤੁਸੀਂ ਇੱਥੇ ITALY 'ਚ ਕਰਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਪੇਪਰ ਹੈਗਾ, ਤੁਸੀਂ ਇੱਥੇ ਵੀ ਰੀਨਿਊ ਕਰਾ ਸਕਦੇ ਜੇ ਡਾਕੂ ਆਪਣਾ ਪਾਸਪੋਰਟ, ਠੀਕ ਹੈ। ITALY ਵਿੱਚ ਰੋਮ ਹੈਗੀ ਐਮਬੈਸੀ ਆਪਣੀ ਇੰਡੀਆ ਦੀ, ਠੀਕ ਹੈ, ਤੇ ਉੱਥੇ ਜਾ ਕੇ ਵੀ ਕਰਾ ਸਕਦੇ ਜੇ। ਜੇ ਤੁਸੀਂ ਤੁਹਾਡੇ ਕੋਲ ਡਾਕੂਮੈਂਟ ਹੈਗੇ, ਤੁਸੀਂ ਇੰਡੀਆ ਜਾਣਾ ਚੱਕਰ ਮਾਰਨ, ਇੰਡੀਆ ਨਾਲ ਚੱਕਰ ਮਾਰੋ ਤੇ ਨਾਲੇ ਤੁਸੀਂ ਆਪਣਾ ਜਿਹੜਾ ਵਾ ਇਹ ਕੰਮ ਕਰਾਓ, ਆਪਣਾ ਮਤਲਬ ਕਿ ਡਾਕੂਮੈਂਟ ਜਿਹੜਾ ਵਾ ਰੀਨਿਊ ਕਰਾ ਲਓ ਆਪਣਾ ਜਿਹੜਾ ਪਾਸਪੋਰਟ ਵਾ।
ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ ਆਪਣੇ ਵੀਰ ਦਾ, ਭਾਜੀ ਨੂਲਾ ਔਸਤਾ ਨਿਕਲਨੇ ਨਿਕਲ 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 ਕੇ ਪਏ ਆ ਦੋ ਹਜ਼ਾਰ ਨਿਕਲ ਰਹੇ ਆ ਦੋ ਹਜ਼ਾਰ ਚੌਵੀ ਵਾਲੇ। ਹਾਂਜੀ ਵੀਰੇ, ਹਾਲੇ ਨੂਲੇ ਔਸਤੇ ਜਿਹੜੇ ਨਿਕਲ ਰਿਹਾ ਦੋ ਹਜ਼ਾਰ ਚੌਵੀ ਵਾਲੇ, ਨੌਂ ਮੰਥ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰ, ਤਿੰਨੇ ਪੇਪਰ ਜਿਹੜੇ ਆ ਹਾਲੇ ਨਿਕਲ ਰਹੇ ਆ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ ਵਾ, ਬਾਈ ਸਾਡੇ ਤਾਂ ਐਕਸਪਾਇਰ ਹੋ ਗਏ, ਰਿਜੈਕਟ ਦੀ ਮੇਲ ਆ ਗਈ। ਵੀਰੇ ਹਾਲੇ ਤੁਸੀਂ ਤੁਹਾਨੂੰ ਵੇਟ ਕਰਨੀ ਚਾਹੀਦੀ, ਜਿਨ੍ਹਾਂ ਦੇ ਰਿਜੈਕਟ ਹੋ ਚੁੱਕੇ ਆ ਨੂਲੇ ਵਾਸਤੇ ਤੇ ਮਤਲਬ ਕਿ ਰਿਜੈਕਟ ਦੀ ਮੇਲ ਆ ਚੁੱਕੀ ਹੈ ਤੇ ਨੂਲੇ ਵਾਸਤੇ ਐਕਸਪਾਇਰ ਹੋ ਚੁੱਕੇ ਆ, ਉਹ ਮੇਰੇ ਵੀਰ ਭਰਾ ਵੇਟ ਕਰੋ ਹਾਲੇ ਤੇ ਜਿੰਨਾ ਤੱਕ ਐਮਬੈਸੀ ਤੋਂ ਕੋਈ update ਨਹੀਂ ਆਉਂਦੀ, ਕਿਉਂਕਿ ਤੁਹਾਡੀ ਗਲਤੀ ਥੋੜ੍ਹਾ, ਯਾਨੀ ਗਲਤੀ ਉਹਨਾਂ ਦੀ ਹੈ ਜਿਨ੍ਹਾਂ ਨੇ ਤੁਹਾਨੂੰ ਜਿਹੜਾ ਵਾ ਨਾ ਤੁਹਾਨੂੰ ਅਪਾਇੰਟਮੈਂਟ ਦਿੱਤੀ ਤੇ ਨਾ ਤੁਹਾਡੇ ਜਿਹੜੇ ਨੂਲੇ ਵਾਸਤੇ ਤੁਹਾਡੇ ਉਹ ਕਰਤੇ ਉਹਨਾਂ ਨੇ ਐਕਸਪਾਇਰ ਹੋ ਗਏ ਤੁਹਾਡੇ ਜਿਹੜੇ ਨੂਲੇ ਵਾਸਤੇ। ਇਹ ਤੁਹਾਡੀ ਗਲਤੀ ਨਹੀਂ ਹੈ, ਤੁਸੀਂ ਵੇਟ ਕਰੋ ਮੇਰੇ ਵੀਰ ਭਰਾ ਜਿਨ੍ਹਾਂ ਦਾ ਇੱਦਾਂ ਹੋਇਆ ਵਾ, ਜਿੰਨਾ ਚਿਰ ਤੱਕ ਕੋਈ ਐਮਬੈਸੀ ਵੱਲੋਂ ਨਵੀਂ update ਨਹੀਂ ਆਉਂਦੀ, ਠੀਕ ਆ। ਉਸ ਤੋਂ ਬਾਅਦ ਅਗਲਾ ਕਮੈਂਟ ਜਿਹੜਾ ਆਇਆ ਵਾ ਉਹ ਆਇਆ ਵਾ ਕਿੱਥੇ ਆ, ਉਸ ਤੋਂ ਬਾਅਦ ਆਇਆ ਵਾ ਬਰੇਸ਼ੀਆ ਦੋ ਬਰੇਸ਼ੀਆ ਡੋਮੈਸਟਿਕ ਪੇਪਰ ਦੋ ਹਜ਼ਾਰ ਇੱਕੀ ਤਿੰਨ ਦੋ ਹਜ਼ਾਰ ਚੌਵੀ ਨੌ ਵੱਜ ਕੇ ਤਿੰਨ ਮਿੰਟ ਸੱਤ ਸਕਿੰਟ, ਕੋਈ update ਨਹੀਂ ਮਿਲ ਰਹੀ ਬ్రో, ਕੋਟੇ ਵਿੱਚ ਮੈਂ ਹੈਗਾ ਵਾਂ। ਵੀਰੇ ਜੇਕਰ ਤੁਸੀਂ ਕੋਟੇ ਵਿੱਚ ਹੈਗੇ, ਤੁਹਾਨੂੰ ਕੋਈ ਮੇਲ ਆਈ ਆ ਉਹਨਾਂ ਵੱਲੋਂ, ਫਿਰ ਤੁਸੀਂ ਵੇਟ ਕਰੋ, ਤੁਹਾਡੇ ਪੇਪਰ ਜਿਹੜੇ ਆ ਨਿਕਲ ਸਕਦੇ, ਹਾਲੇ ਪੇਪਰ ਜਿਹੜੇ ਆ ਉਹ ਨਿਕਲ ਰਹੇ ਆ। ਉਸ ਤੋਂ ਬਾਅਦ ਅਗਲਾ ਮੈਸੇਜ ਹੈ, ਭਾਜੀ ਸਤਿ ਸ਼੍ਰੀ ਅਕਾਲ ਜੀ, ਅਪਾਇੰਟ ਅਪਾਇੰਟਮੈਂਟ ਬਾਰੇ ਦੱਸਿਓ, ਫੈਮਿਲੀ ਵਾਲੀ ਅਪਾਇੰਟਮੈਂਟ। ਹਾਂਜੀ ਵੀਰੇ, ਫੈਮਿਲੀ ਵਾਲੀ ਅਪਾਇੰਟਮੈਂਟ ਵੀ ਹੁਣ ਓਪਨ ਹੋਣੀਆਂ ਵਾ, ਮੈਨੂੰ ਕੋਈ update ਨਹੀਂ ਆਈ, ਪਰ ਜਦੋਂ ਮੈਨੂੰ ਕੋਈ update ਆਊਗੀ ਫੈਮਿਲੀ ਵਾਲੇ ਅਪਾਇੰਟਮੈਂਟ ਬਾਰੇ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਾਂਗੇ, ਠੀਕ ਹੈ। ਉਸ ਤੋਂ ਬਾਅਦ ਅਗਲਾ ਆਇਆ ਵਾ, ਵੀਰੇ ਅਪਲਾਈ ਕੀਤੀ ਸੀ ਅਪਾਇੰਟਮੈਂਟ ਬਟ ਮੇਲ ਨਹੀਂ ਆਈ ਹਜੇ ਤੱਕ। ਵੀਰੇ ਜੇਕਰ ਤੁਹਾਨੂੰ ਮੇਲ ਨਹੀਂ ਆਈ ਫਿਰ ਤੁਸੀਂ ਵੇਟ ਕਰੋ ਜਿੰਨਾ ਚਿਰ ਤੱਕ ਤੁਹਾਨੂੰ ਕੋਈ ਮੇਲ ਨਹੀਂ ਆਉਂਦੀ, ਸ਼ਾਇਦ ਤੁਹਾਨੂੰ ਅਪਾਇੰਟਮੈਂਟ ਹੀ ਮਿਲ ਜਾਵੇ। ਵੀ ਐਫ ਐਸ ਸਾਈਟ ਓਪਨ ਕਰੋ ਐਂਡ ਅਪਾਇੰਟਮੈਂਟ ਬੁੱਕ ਵਾਲਾ ਪੇਜ ਚੈੱਕ ਕਰੋ। ਵੀਰੇ ਕੀ ਆਉਂਦਾ ਮੈਨੂੰ ਇਹਦੇ ਬਾਰੇ ਨਹੀਂ ਪਤਾ, ਵੀਰ ਨੇ ਕਮੈਂਟ ਕੀਤਾ ਹੈ ਦੋ ਦਿਨ ਪਹਿਲਾਂ, ਪਰ ਮੈਨੂੰ ਹੁਣ ਪਤਾ ਨਹੀਂ ਉੱਥੇ ਕੀ ਆ ਰਿਹਾ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ ਵਾ ਦੋ ਪੰਜੀ ਸੌ ਪੰਜੀ ਹਜ਼ਾਰ ਅੱਠ ਸੌ ਨੱਬੇ reference number Chandigarh, no reupload, no rejection, no appointment. ਵੀਰੇ ਜੇਕਰ ਤੁਹਾਨੂੰ ਅਪਾਇੰਟਮੈਂਟ ਨਹੀਂ ਮਿਲੀ, ਠੀਕ ਹੈ, ਤੁਹਾਨੂੰ ਰਿਜੈਕਸ਼ਨ ਦੀ ਅਪਾਇੰਟ ਤੁਹਾਡੀ ਦੂਜੀ ਨਹੀਂ ਆਈ ਹਾਲੇ ਤੱਕ, ਤੁਹਾਨੂੰ ਕੋਈ ਮੇਲ ਨਹੀਂ ਆਈ, ਫਿਰ ਤੁਸੀਂ ਮੇਰੇ ਵੀਰ ਭਰਾ ਵੇਟ ਕਰੋ, ਤੁਹਾਨੂੰ ਜਿਹੜੀ ਵਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੁਛ ਨਾ ਕੁਛ ਵਧੀਆ ਗੁੱਡ ਨਿਊਜ਼ ਮਿਲ ਸਕਦੀ ਹੈ, ਮਤਲਬ ਕਿ ਤੁਹਾਨੂੰ ਅਪਾਇੰਟਮੈਂਟ ਜਿਹੜੀ ਆ ਉਹ ਮਿਲ ਸਕਦੀ ਹੈ। ਲੋ ਮਿੱਤਰੋ, ਇਹਦੇ ਨਾਲ ਕਮੈਂਟ ਹੁੰਦੇ ਆ ਸਾਰੇ ਖਤਮ, ਤੇ ਜੇਕਰ ਤੁਹਾਡਾ ਕੋਈ ਕਮੈਂਟ ਆਇਆ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛੋ, ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਤੁਹਾਡੇ ਕਮੈਂਟਾਂ ਦੇ ਜਵਾਬ ਦੇਵਾਂਗੇ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।